ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਅਸੀਂ ਚੱਲੇ ਆ ਮੇਰੇ ਨਾਨਕੇ, ਮਤਲਬ ਆਪਾਂ ਕਿੱਥੇ ਚੱਲੇ ਆ? ਮੰਨਤ ਕਹਿੰਦੀ ਆ ਆਪਾਂ ਚੱਲੇ ਆ। ਕਿੱਥੇ ਚੱਲੇ ਆ ਆਪਾਂ? ਮੰਨਤ ਚੱਲੀ ਆ ਆਪਣੇ ਪਾਪਾ ਦੇ ਨਾਨਕੇ। ਤੇ ਆਪਾਂ ਜੀ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ, ਦਿਖਾਉਂਦੇ ਆ ਮੇਰੇ ਨਾਨਕਿਆਂ ਦਾ ਘਰ। ਫਿਲਹਾਲ ਵਾਲੇ ਸਾਰੇ ਜਣੇ ਰੈਡੀ ਹੋ ਰਹੇ ਆ। ਟਾਈਮ ਹੋ ਗਿਆ ਦੋ ਵੱਜ ਚੁੱਕੇ ਆ ਤੇ ਅਸੀਂ ਮਤਲਬ ਲੇਟ ਹੀ ਉੱਠੇ ਆ ਤੇ ਲੇਟ ਹੀ, ਮਤਲਬ ਤੁਹਾਨੂੰ ਪਤਾ ਹੀ ਆ ਜਦੋਂ ਬੱਦਲ ਵਾਲਾ ਮੌਸਮ ਹੁੰਦਾ ਫਿਰ ਲੇਟ ਲੇਟ ਹੀ ਸਾਰੇ ਕੰਮ ਹੁੰਦੇ ਆ। ਇੱਥੇ ਬੱਚੇ ਪਤੰਗ ਚੜਾਉਂਦੇ ਆ, ਬਸ ਹੁਣ ਤੋਂ ਪਤੰਗ ਸਟਾਰਟ ਹੋ ਗਏ ਆ। ਕੀਰਤ ਨਹੀਂ ਅੱਜ ਚੜਿਆ ਕੋਠੇ, ਕੀਰਤ ਵੀਰ ਜੀ ਨਹੀਂ ਅੱਜ ਚੜੇ। ਹਾਂਜੀ,
ਕਿੱਥੇ ਉੱਡੇ ਆ?
ਰੁਮਾਲ ਲੈਣਾ ਹੈਗੀ, ਉਹ ਸਾਈਡ ਵਾਲੀ ਜਿੱਪ 'ਚ ਸੀਗੇ ਮੁ- ਰੁਮਾਲ। ਚਲੋ ਆਪਣੇ ਨਾਨਕੇ ਜਾਣਾ, ਨਾਨਕੇ ਸਹੁਰੇ ਜਾਣਾ ਕਿੱਦਾਂ ਦਾ ਲੱਗਦਾ?
ਵਧੀਆ ਲੱਗਦਾ।
ਸਬੜੀ ਲੁੱਕ ਤਾਂ ਦਿਖਾਓ ਖੜੇ ਹੋ ਕੇ।
ਬੁਲਾਓ। ਚਲੋ।
ਚਲਾ ਜਾ।
ਆ ਗਏ। ਮੇਰੀ ਬਣਾਈ ਜਾਂਦੀ ਹੁਣ।
ਇੱਧਰ ਇਹਨਾਂ ਨੇ ਵੀ ਨਾਨਕੇ ਸਹੁਰੇ ਜਾਣਾ। ਓਹੋ, ਬਲਰ ਹੋ ਗਈ। ਇਹਨਾਂ ਨੇ ਵੀ ਨਾਨਕੇ ਸਹੁਰੇ ਜਾਣਾ।
ਸਾਰਿਆਂ ਨੇ ਜਾਣਾ।
ਸਾਰਿਆਂ ਨੇ, ਮਤਲਬ ਤੁਹਾਡੇ ਤਾਂ ਸਹੁਰੇ ਆ, ਸਾਡੇ ਨਾਨਕੇ ਆ। ਇਹ ਅਮਨ ਨੇ ਜਾਣਾ। ਚਲੋ ਬਈ, ਕੀ ਕਰਾਂ ਜਤਿੰਦਰ?
ਨਾ ਨਾ ਲੈ।
ਅੱਛਾ।
ਆ ਫੋਨ ਬੰਦ ਕਰ।
ਪਰੇ ਹੋ ਜੋ। ਕਿੱਥੇ ਪਰੇ ਹੋ ਜੋ?
ਮੇਰਾ ਫੋਨ ਮੰਮੀ ਕੋਲ ਆ।
ਉਧਰ ਪਿਆ ਅਮਨ ਦੂਸਰੇ ਰੂਮ 'ਚ।
ਬੂਟਾ ਤੇ ਚਾੜਤਾ ਹੁਣੇ।
ਇੱਥੇ ਚੱਕੀ ਫਿਰ।
ਚਲ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਮੈਨੂੰ ਤਾਂ ਫੋਨ ਕੀਤਾ ਮੰਮਾ ਦਾ।
ਅਮਨ ਉਧਰ ਪਿਆ ਆ, ਇੱਥੇ ਲਈ ਬੈਠੀ ਸੀ ਇਹ।
ਅੰਦਰ ਰੱਖਿਆ ਹੀ ਕਹਿੰਦੀ।
ਤੇਰੇ ਕੁੱਟ ਪੈਣੀ ਦੇਖੀ ਹੁਣ।
ਤੂੰ ਟੋਪੀ ਨਹੀਂ ਲਈ ਸਿਰ ਤੇ ਮੰਨੀ?
ਮੰਮਾ, ਕੱਪੜਾ ਦੇ ਦੇ।
ਮੰਮੀ, ਮੰਨਤ ਵਾਸਤੇ ਟੋਪੀ ਤੇ ਚੱਕ ਲਓ ਇੱਕ।
ਕੱਪੜਾ ਦੇ ਦੋ।
ਠੰਡ।
ਅੰਦਰੋਂ।
ਕੱਪੜਾ ਕੀ ਕਰਨਾ?
ਟੋਕਰੀ ਚੋਂ ਲੈ, ਟੋਕਰੀ ਚੋਂ ਲੈ ਲਓ ਤੂੰ।
ਬੂਟੇ ਸਾਫ਼ ਕਰਨਾ ਕਰਨਾ। ਕਿੱਥੇ ਵੇ?
ਅੰਦਰੋਂ।
ਅੰਦਰ ਟੋਕਰੀ ਚੋਂ ਹੀ ਮੈਂ ਲੱਤਾ ਸੀ।
ਖੇਤਾਂ 'ਚ ਧੁੰਦ।
ਹੈ?
ਖੇਤਾਂ 'ਚ ਧੁੰਦ ਪੈ ਜਾਂਦੀ ਹੈ।
ਧੁੰਦ ਹਾਂ ਨਹੀਂ, ਪਰ ਬੋਲਦੇ ਨਹੀਂ ਕੱਲ ਕਿਹੜਾ ਪਈ ਆ?
ਲੈ, ਕਿੱਦਾਂ ਨਹੀਂ ਪਈ ਰਾਤ?
ਕੱਲ ਕਿੱਥੇ ਪਈ ਆ? ਰਾਤ ਪਈ ਆ ਮੰਮੀ, ਇੱਧਰ ਰਾਤ ਨਹੀਂ ਪਈ ਹੈਗੀ।
ਰਾਤ ਨਹੀਂ ਪਈ।
ਹਾਂ।
ਜਦ ਤੁਸੀਂ ਗਿਆ ਜਾਨੀ ਦੀ ਪੁੱਤ।
ਕਿ ਤੂੰ ਗੱਡੀ ਦੀ ਚਾਬੀ ਲਿਆ ਚੱਕ ਕੇ ਪੁੱਤ।
ਆ ਖੜੀ ਆ ਜੀ ਸਾਡੀ ਗੱਡੀ।
ਸਟਾਰਟ ਕਰੀ।
ਅੰਦਰ ਕਰਾ ਦੇ, ਨਾਲੇ ਆਪਣੀ ਟੋਪੀ ਚੱਕ ਲੈ ਬੈੱਡ ਤੋਂ।
ਉਹ ਸਾਹਮਣੇ ਬੈੱਡ ਤੇ ਪਈ ਹੈ ਜਿੱਥੇ ਆਪਾਂ ਪਏ ਸੀ।
ਤੈਨੂੰ ਵੀ ਨਹੀਂ ਤੇ ਟਾਇਰ ਤੇ ਹਵਾ ਤੇ ਪੁੱਤ।
ਇਹਦੇ ਚ ਜੀ।
ਕੋਈ ਲੱਗਦੀ ਹੈ।
ਇਹ ਚ ਘੱਟ ਆ ਥੋੜ੍ਹੀ।
ਹਾਂ, ਹੈਗੀ ਘੱਟ ਆ।
ਮੈਂ ਵੀ ਹਵਾ ਹੀ ਦੇਖਦਾ ਸੀ, ਬੰਦ ਕਿਤੇ ਨਹੀਂ ਤਾਂ ਸੀਗੀ।
ਉਹ ਆ ਰਹੀ ਉਧਰ ਪੁੱਤ।
ਇਹ ਵੀ ਨਖਰੇ ਕਰਦੀ ਆ ਨਾਨਕੇ ਜਾਣ ਲੱਗੇ।
ਮੰਨਤ ਤੇਰੀ ਮੰਮਾ ਕੀ ਕਰਦੀ ਹੈ?
ਬੋਲਦੇ ਸ਼ੂਜ਼ ਗੰਦੇ ਹੋ ਜਾਣੇ ਆ ਇੱਥੇ ਮਿੱਟੀ 'ਚ।
ਲਿਆ ਕਿ ਤੂੰ ਚਾਬੀ।
ਹਾਂ ਲੈ
ਨਿਕਲਦੀ ਨਹੀਂ ਇਹ ਤਾਂ ਕਰ।
ਨਿਕਲਦੀ ਆ, ਮੈਂ ਕੱਢੀ ਯਾਰ, ਮੈਂ ਤੁਹਾਨੂੰ ਦਿਖਾਉਣੀ ਆ ਕੱਢ ਕੇ।
ਮੈਂ ਕੱਢ ਕੇ ਆਈ ਆ ਹੁਣ।
ਆਹ ਕੀ ਆ? ਐਂ ਹੀ ਕਰੀ ਜਾਓ, ਪੰਪ ਮਾਰੀ ਜਾਓ। ਮੈਂ ਕੱਢ ਕੇ ਉਹਨੂੰ ਦਿੱਤੀ ਆ।
ਚੱਲ ਬਸ ਲੈ ਜਾ।
ਲੈ ਲਈ
ਹੂੰ। ਇੱਕ ਤਾਂ ਇਹ ਮੂੰਹ ਤੇ ਮੂੰਹ ਤੇ ਲੱਗੇ, ਮੂੰਹ ਤੇ ਲੱਗਦੀ ਨਹੀਂ ਹੈਗੀ ਇਹ।
ਨਾ, ਮੈਂ ਨਹੀਂ ਲਗਾਈ, ਮੈਂ ਮੂੰਹ ਤੇ ਨਹੀਂ, ਮੂੰਹ ਤੇ ਲਾਉਣੀ ਆ ਤੁਸੀਂ, ਹੈਗੀ ਮੇਰੇ ਕੋ।
ਨਾ ਆਪਣਾ ਡਾਕਟਰ ਲਾ ਲੈਣੀ।
ਓਹੋ, ਇਹ ਨਾ ਲਾਇਆ ਕਰੋ।
ਚੱਲ।
ਕਿਉਂ ਡੱਕੇ ਨੂੰ ਕੀ ਹੋ ਗਿਆ?
ਇਹ ਮੰਮਾ।
ਡੱਕਾ ਕੀ ਕਰਨਾ ਹੈ?
ਤੂੰ ਸਾਹਮਣੇ ਚ ਹੁੰਦਾ।
ਮੈਨੂੰ ਦੱਸ ਆ ਨਾ ਫੜੀ। ਚਲ ਆ ਜਾ, ਆ ਜਾ, ਡੱਕਾ ਮਾਰਾਂ। ਆਇਆ ਤੇਰੇ ਬੋਲੀ ਕਰਾਂ ਕੰਨਾਂ ਤੋਂ। ਆਹ ਦੇਖ ਹੈਗਾ ਮੇਰੇ ਕੋ।
ਤੇ ਦਾਨੂ।
ਤੇ ਤੂੰ ਆਪ ਹੀ ਕਿਹਾ ਮੈਨੂੰ ਕੰਨ 'ਚ ਮਾਰੋ। ਬਾਹਰ ਚਲੋ, ਬਾਹਰ ਚਲੋ, ਬਾਹਰ।
ਉਹ ਪਿਆ।
ਮੰਨਤ ਕੀ ਹੋ ਜਾਂਦਾ ਤੇਰੇ ਕੰਨ 'ਚ? ਦੇਖਾ ਕੀ ਹੋਇਆ ਤੇਰੇ ਕੰਨ ਨੂੰ?
ਮਹਾ ਸਵੇਰੇ ਕਢਾ ਲੈਣੀ ਦੀ ਗੱਡੀ।
ਆ ਵਧੀਆ ਆ, ਮੰਨਤ ਤਾਂ ਤੇਰਾ ਪੂਰੀ ਸਫਾਈ ਕਰਕੇ ਜਾਂਦੀ ਆ ਨਾਨਕਿਆਂ ਨੂੰ। ਇਹ ਆਪਣੇ ਐਨ ਕੰਨ ਵੀ ਸਾਫ਼ ਕਰਵਾ ਕੇ ਜਾਂਦੀ ਆ ਕੀਰਤ।
ਬਾਬਾ ਇੱਕੋ ਹੀ ਕਾਲਾ ਜਿਹਾ ਔਖਾ ਜਿਹਾ ਲੱਗਦਾ।
ਹਾਂਜੀ, ਹੁਣ ਆਪਾਂ ਚੱਲੇ ਆ, ਰੈਡੀ ਹੋ ਗਏ ਸੀ ਸਾਰੇ ਜਾਣੇ, ਭਰਾ ਵੀ ਆ ਗਿਆ ਸੀਗਾ ਤੇ ਬਸ ਬੈਠੇ ਬੈਠੇ ਪਲਾਨ ਬਣ ਗਿਆ ਆ ਤੇ ਟਾਈਮ ਹੋ ਚੁੱਕਿਆ, ਢਾਈ ਵੱਜ ਗਏ। ਟਾਈਮ ਤਾਂ ਬਹੁਤ ਹੋ ਗਿਆ ਸੀਗਾ, ਟਾਈਮ ਵੀ ਅਸੀਂ ਦੋ ਘੰਟੇ ਹੀ ਬਸ ਉੱਥੇ ਰੁਕੇ ਸੀਗੇ, ਜ਼ਿਆਦਾ ਟਾਈਮ ਲੇਟ ਹੋ ਗਏ ਸੀ ਅਸੀਂ। ਮਤਲਬ ਬੈਠੇ ਉੱਦਾਂ ਹੀ ਪਲਾਨ ਬਣ ਗਿਆ ਵੀ ਚਲੋ ਚੱਲਦੇ ਆ, ਹਨਾ। ਰਸਤੇ 'ਚ ਫਿਰ ਅਸੀਂ ਗੱਡੀ ਦੀ ਹਵਾ ਵਗੈਰਾ ਵੀ ਚੈੱਕ ਕਰਵਾਉਣੀ ਸੀ ਤੇ ਉੱਥੇ ਲੰਗਰ ਲੱਗਿਆ ਸੀ, ਮੰਨਤ ਪਕੌੜੇ ਖਾ ਰਹੀ, ਅਸੀਂ ਚਾਹ ਵੀ ਪੀ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਨਿਕਲ ਜਾਂਗੇ ਤੇ ਵਾਪਸ ਵੀ ਅਸੀਂ ਆ ਜਾਣਾ ਆ ਚਾਰ, ਸਾਢੇ ਕੁ ਚਾਰ ਵਜੇ ਨੂੰ ਅਸੀਂ ਵਾਪਸ ਵੀ ਆ ਗਏ ਸੀਗੇ। ਬਾਕੀ ਜੀ ਤੁਸੀਂ ਬਲੌਗ ਤੇ ਬਣੇ ਰਹੋ, ਦੇਖਿਓ ਐਂਡ ਤੱਕ ਬਲੌਗ। ਮੈਂ ਤੁਹਾਨੂੰ ਦਿਖਾਉਣੀ ਆ ਆਪਣੇ ਨਾਨਕਿਆਂ ਦਾ ਘਰ। ਇੱਧਰ ਦੇਖ, ਕਿੱਥੇ ਚੱਲੀ ਆ ਤੂੰ?
ਹੈ ਰਿਸ਼ਤੇਦਾਰੀ ਚ ਹੈ ਜੀ। ਮੈਨੂੰ ਜਦ ਮਰਜ਼ੀ ਰਿੰਗ ਕਰ ਦਿਓ, ਜਦ ਮਰਜ਼ੀ।
ਸੜਕ ਬੜੀ।
ਹਾਂ, ਚਾਹੇ ਤੁਸੀਂ ਨਹੀਂ ਵੀ ਹੋਏਗਾ ਨਾ ਵੀ ਕੋਈ ਚੱਕਰ ਨਹੀਂ, ਮੈਂ ਲਾ ਦੂੰਗਾ।
ਅੱਛਾ, ਤੂੰ ਕਿੱਥੇ ਚੱਲੀ ਆ? ਕਿਹਦੇ ਕੋਲ ਚੱਲੀ ਆ?
ਪਾਪਾ ਦੇ ਨਾਲ ਤੇ।
ਪਾਪਾ ਦੇ ਨਾਨਕੇ ਤੇ ਚੱਲੀ ਆ। ਕਰਨ ਮਾਮੂ ਕੋਲ ਨਾ, ਮਾਮੂ ਕੋਲ, ਚਾਚੂ ਕੋਲ।
ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਬਾ ਵੀਰੇ ਬਸ, ਮਿਹਰਬਾਨੀ ਜੀ, ਮਿਹਰਬਾਨੀ ਵੀਰੇ।
ਕੀ ਆ?
ਬਦਾਮਾਂ ਵਾਲਾ ਦੁੱਧ।
ਆਪਾਂ ਲੱਗਿਆ ਹੁਣ ਰਾਸਤੇ ਦੇ ਵਿੱਚ ਖੀਰ ਦਾ ਲੰਗਰ ਖਾਣ।
ਬਦਾਮ ਵਾਲਾ।
ਰਾਤ ਉਹ ਦੁੱਧ ਬਹੁਤ ਵਧੀਆ ਬਣਾਇਆ ਸੀ ਜਿੱਦੇ ਆਪਾਂ ਉਹਨਾਂ ਕੋਲ ਬਹਿ ਕੇ ਨਹੀਂ ਆਏ।
ਹਾਂ, ਪ੍ਰਦੀਪ ਸਾਲੇ ਕੋਲ ਉਹਨਾਂ ਨੇ ਕੁੱਟਣਾ
ਇਹ ਹੈਗੀ ਆ ਉਹਦੀ
ਰਸ
ਪ੍ਰਦੀਪ, ਪ੍ਰਦੀਪ ਨੂੰ ਵੀ ਉਹਨਾਂ ਨੇ ਕੁੱਟਣਾ।
ਹਨਾ ਉਹਦੇ ਜ- ਗ- ਮੈਂ ਗੰਨੇ, ਮੈਂ ਕਿਹਾ ਗੰਨੇ ਦੇ ਜੂਸ ਦੀ,
ਰਸ ਦੀ।
ਤੈਨੂੰ ਨਹੀਂ ਪਤਾ, ਅਮਨ ਨੂੰ ਪਤਾ।
ਗੰਨੇ ਦੇ ਰਸ ਦੀ ਖੀਰ। ਮੰਨਤ ਕਿਹੋ ਜਿਹੀ ਆ ਖੀਰ?
ਅਮਨ,
ਪ੍ਰਦੀਪ ਕੀ ਕਹਿੰਦਾ ਭਾਬੀ ਲੈ ਕੇ ਆਉਣੀ ਆ।
ਸਵਾਦ ਆ?
ਮੈਂ ਪਾਪਾ।
ਹਾਂ, ਭਾਬੀ ਲੈ ਕੋਨੇ ਫਲਾਰੋ,
ਤੁਸੀਂ ਵੀ ਖਾ ਲਓ ਸਾਰੇ ਜਾਣੇ।
ਕਿੱਥੋਂ?
ਫਲਾਰੋ ਭਾਬੀ ਲੈ।
ਹਾਂ ਮੰਨਤ, ਏਦਾਂ ਨਾ ਕਰ ਪੁੱਤ, ਆ ਜਾ ਇੱਧਰ।
ਪਾਲਕ ਵੱਢ ਲੈਣੇ, ਪਾਲਕ ਵੱਢ ਲੈਣੇ ਹੈ।
ਵੱਢ ਲਓ, ਵੱਢ ਲਓ।
ਸਾਗ ਬਣਾਉਣਾ ਤੁਸੀਂ ਨੇ?
ਉਹਨੂੰ ਕਰੀ ਜਾਂਦੇ ਓਏ, ਬਥੇਰਾ ਖੜਾ ਉੱਥੇ।
ਪੱਤਾ ਦੇਖੋ ਕਿੱਡਾ,
ਫਿਰ ਐਨੀ ਸੋਹਣਾ ਵੱਢ ਕੇ।
ਹਾਂ,
ਪੱਤਾ ਦੇਖੋ ਕਿਹੋ ਜਿਹਾ।
ਹਾਂ, ਉਹ ਦੇਖ।
ਪਾਲਕ ਦੀ ਪੱਤ ਚੱਲੀ ਪਾਲਕ।
ਹਾਂ, ਉਹ ਬਾਕੀ ਕਿੰਨਾ ਖੜਾ।
ਇੱਥੇ ਲੈ ਜਾਓ ਮੂਲੀਆਂ, ਦੇਖੋ ਜੀ ਕਿੰਨੀਆਂ ਹੋ ਗਈਆਂ ਮੂਲੀਆਂ, ਲੈ ਜਾਓ।
ਮੂਲੀਆਂ ਪੱਟ ਲਓ।
ਪਰਾਉਣੇ ਆ, ਬਾਅਦ ਚ ਕਹਾਂਗਾ ਗੱਡੀ 'ਚ ਮਿੱਟੀ ਪਾਉ।
ਆਦੇ ਮਾਮਾ, ਆਦੇ ਮਾਮਾ ਕੀ ਤੋੜਦਾ।
ਪਾਲਕ ਵੀ ਐ।
ਅੱਜ ਮੈਨੂੰ ਭਾਈ ਪੁੱਛੇ, ਕਹਿੰਦਾ ਇਹ ਅਚਾਰ ਕਹੀ ਜਾਂਦੇ, ਅਚਾਰ ਕਹੀ ਕਿੱਦਾਂ ਪਾਏਗਾ ਤੁਸੀਂ? ਮੈਂ ਕਿਹਾ ਤੁਹਾਡੀ ਮੰਮੀ ਤੋਂ ਲੈ ਲਈ ਰੈਸਪੀ, ਤੂੰ ਆਉਂਦਾ ਜਾਂਦਾ ਹੀ ਰਹਿਣਾ।
ਰਸਮ ਤਾਂ ਬਹੁਤ ਆ ਵੀ ਨੇ।
ਬਹੁਤ ਆ, ਬਹੁਤ ਆ ਕਰਨ।
ਥੋੜੀ ਭੂਆ ਫਿਰ ਫਰੈਸ਼ ਮੂਲੀ ਖਾਂਦੀ ਆ।
ਆ ਕੀ ਕਰਨ ਲੱਗਿਆ? ਕਹਿੰਦਾ ਮੂਲੀਆਂ ਨਾਲ ਲੈ ਕੇ ਜਾਓ। ਹੈ ਨਾਨਕੇ ਮੂਲੀਆਂ ਵੀ ਦਿੰਦੇ ਆ, ਦੇਖ ਲਓ, ਇਹੋ ਜਿਹੇ ਨਾਨਕੇ ਹੋਣੇ ਚਾਹੀਦੇ ਆ। ਆ ਮਿਲਣੀਆਂ ਹੋ ਰਹੀਆਂ।
ਹਾਂ, ਚਲੋ ਚਲੋ ਮਿਲਣਾ ਮਾਮੀਆਂ ਨੂੰ,
ਅੱਜ ਤਾਂ ਇਹ ਯਾਰੀ ਤੋੜਨ
ਮਾਮੀਆਂ ਨੂੰ ਚੱਕਣ ਪਾ ਕੇ ਮਿਲਣਾ।
ਸਾਨੂੰ ਕਹਿੰਦੇ ਨਹੀਂ ਜਾਂਦੀ ਜਾਂਦੀ ਸਾਨੂੰ
ਹਾਂ।
ਚੰਗਾ ਮੰਮੀ ਜੀ,
ਤੇਰਾ ਦਿਲ ਕਾਹਲਾ ਪੈਣ ਲੱਗ ਜਾਂਦਾ ਮਸ਼ੀਨ ਨੂੰ ਦੇਖ ਕੇ ਫਿਰ।
ਚੰਗਾ ਫਿਰ ਕਰਨ। ਬਸ ਹੁਣ ਚੱਲਾਂ ਹੁਣ, ਫੇਰ ਫੇਰ ਰਵਾਂਗੇ ਜਦੋਂ ਫੇਰ ਕਿਤੇ ਬਣਾਵਾਂਗੇ।
ਚੰਗਾ ਪੁੱਤ, ਫਿਰ ਜ਼ਿਆਦਾ ਮਸ਼ੀਨ ਚੱਲਦੀ ਆ, ਫਿਰ ਜ਼ਿਆਦਾ ਖਿੱਚ ਪੈਂਦੀ।
ਚਲੋ ਮਸਾ ਆਇਆ ਤੇ ਪੁੱਤ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਰੇ ਜਿੰਦੂ ਸਿੰਘ ਨੇ ਲੇਟ ਕਰਾ ਤਾ, ਨਹੀਂ ਤਾਂ ਇਹਦਾ ਪਹਿਲਾਂ ਆਉਣਾ।
ਹਾਂਜੀ, ਹੁਣ ਆਪਾਂ ਚੱਲੇ ਆ ਵਾਪਸ।
ਆ ਗੱਲਾਂ ਪਰ ਨੂੰ।
ਹਾਏ ਰੱਬਾ,
ਅੱਛਾ, ਕਿੰਨੀ ਕੁ ਦੂਰ ਆ ਉਰਾ ਗੁੱਲਾਂ ਪਰ? ਅੱਛਾ।
ਮੁੱਲਾਪੁਰ ਕੋ ਗੁੱਲਾਪੁਰ?
ਉਹ ਤਾਂ
ਸਾਰੇ ਸ਼ੀਸ਼ੇ ਖੁੱਲੇ ਨੇ ਤੁਹਾਡੇ। ਨਾ ਮੈਨੂੰ ਲੱਗਦਾ ਵੀ ਇੱਥੋਂ ਆ ਪਿੰਡ ਚ ਛਿੱਤਰ ਖਾ ਕੇ ਮੁੜੇਂਗੇ ਹੈ ਤੁਸੀਂ, ਛਿੱਤਰ ਖਾ ਕੇ ਮੁੜੇਂਗੇ।
ਹਾਂ।
ਤੁਸੀਂ ਭਾਈ
ਉਹਦੇ ਮੁੰਡੇ ਦੀ ਮਾਂ ਹੋਣੀ ਜਿੰਦੂ ਉਹ ਹੈ।
ਹੈ।
ਹਾਂਜੀ, ਆਪਾਂ ਨਾਨਕਿਆਂ ਤੋਂ ਆ ਗਏ ਸੀਗੇ। ਰਾਸਤੇ ਦੇ ਵਿੱਚ ਸੋਚਿਆ ਵੀ ਨਿਆਣਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਿੰਦੇ ਆ, ਤੇ ਹੁਣ ਆਪਾਂ ਪਹਿਲਾਂ ਅੰਦਰ ਜਾਂਦੇ ਆ, ਦਰਸ਼ਨ ਕਰਦੇ ਆ ਤੇ ਫੇਰ ਆਪਾਂ ਚੱਲਦੇ ਆ ਘਰ ਨੂੰ।
ਮੰਨਤ ਆ ਲੈ ਭੋਗ।
ਅਲਾ ਆਪਣਾ।
ਆ ਲੈ।
ਇਹ ਨਾ।
ਇਹ ਇੱਥੇ ਵੀ ਜਾਣਾ ਤੀ ਪੈਣਾ।
ਕਿੱਥੇ?
ਇਹ ਇੱਥੇ।
ਬਸ ਟੇਕ ਲੈ ਮੱਥਾ।
ਕਾਲੀਆਂ ਦੇ ਪੁੱਤ ਉਹ ਹੈ।
ਸ਼ੈਲਰ ਦਾ। ਅੱਛਾ, ਕਰ
ਸੈਲਰ ਸੈਲਰ ਜੂਰੀ ਜੂਰੀ ਰੱਖਦੇ ਨੇ ਪੁੱਤ ਇਹ।
ਬਹੁਤ ਹੋ ਗਈ ਹੈ।
ਦੇ।
ਇਹ ਕਿੰਨੀ ਧੁੰਦ ਆ ਗਈ ਪੁੱਤ।
ਪਾਪਾ ਦਾ ਸੈਲਰ ਬਣਾ ਦਿੰਦੇ। ਧੁੰਦ ਪੈ ਗਈ ਆ ਦੇਖੋ,
ਹਾਂ।
ਫਿਰ ਵੀ ਆਪਾਂ ਟਾਈਮ ਨਾਲ ਆ ਗਏ ਨਾ। ਹਾਂਜੀ, ਵਾਪਸ ਆ ਗਏ ਸੀ ਅਸੀਂ ਘਰ ਤੇ ਟਾਈਮ ਹੋ ਗਿਆ ਸਾਢੇ ਛੇ ਦਾ। ਬਸ ਹੁਣ ਲੱਗਦੇ ਆ ਆਪਾਂ ਸ਼ਾਮ ਦੀ ਤਿਆਰੀ ਕਰਨ ਰੋਟੀ ਪਾਣੀ ਦੀ।